ਹਾਂਜੀ ਬਾਈ ਜੀ, ਪਹਿਲਾਂ ਤਾਂ ਤੁਸੀਂ ਆਹ ਜਿਹੜੀ ਆ ਉਹ video ਦੇਖੋ।
Punjab 'ਚ ਤੁਹਾਨੂੰ ਕੋਈ ਕੰਮ ਨਹੀਂ ਮਿਲ ਰਿਹਾ, ਤੁਹਾਡੀ ਦਸਵੀਂ ਕਲਾਸ ਕੀਤੀ ਆ, ਆਈਲੈਟਸ ਨਹੀਂ ਨਿਕਲੀ, ਤਾਂ ਘਬਰਾਉਣ ਦੀ ਲੋੜ ਨਹੀਂ। ਬਾਈ ਹੋਰੀ ਦਸਵੀਂ ਕਲਾਸ ਦੇ ਬੇਸ ਤੇ ਕੈਨੇਡਾ ਵਰਕ ਪਰਮਿਟ ਤੇ ਭੇਜਣਗੇ।
ਬਿਲਕੁਲ ਜੀ, ਬਿਲਕੁਲ ਭੇਜਾਂਗੇ।
ਕਿੰਨੇ ਟਾਈਮ 'ਚ ਭੇਜ ਦੋਗੇ ਬਾਈ?
ਬਈ ਦੋ ਮਹੀਨੇ ਚ ਭੇਜ ਦਾਂਗੇ।
ਜਿਹੜੀ ਫੀਸ ਹੋਊ ਉਹ ਫਿਰ?
ਵੀਜ਼ੇ ਤੋਂ ਬਾਅਦ ਲਵਾਂਗੇ।
ਫੀਸ ਵੀ ਵੀਜ਼ੇ ਤੋਂ ਬਾਅਦ ਲੈਣਗੇ ਬਾਈ। ਜਿਹੜੇ ਏਜੰਟ ਪਹਿਲਾਂ ਫੀਸ ਲੈਂਦੇ ਆ, ਬਾਅਦ ਚੋਂ ਰਾਹ ਨਹੀਂ ਦਿੰਦੇ, ਫਿਰ ਧਰਨੇ ਲੱਗੀ ਜਾਂਦੇ ਆ। ਤੇ ਕੈਨੇਡਾ ਤੋਂ ਇਲਾਵਾ ਕਿਹੜੇ ਕਿਹੜੇ ਦੇਸ਼ਾਂ 'ਚ ਭੇਜਦੇ ਨੇ?
ਜੇ ਕਿਸੇ ਨੇ ਦਸਵੀਂ ਵੀ ਨਹੀਂ ਕੀਤੀ, ਅਨਪੜ੍ਹ ਨੂੰ ਵੀ ਜੇ ਜਾਣਾ ਬਾਹਰ ਹੈ, ਬਹੁਤ ਹੀ ਘੱਟ ਪੈਸਿਆਂ ਦੇ ਵਿੱਚ ਅਸੀਂ ਭੇਜਾਂਗੇ ਨਿਊਜ਼ੀਲੈਂਡ।
ਅਨਪੜ੍ਹ ਨੂੰ ਵੀ? ਹੂੰ
ਤੁਹਾਨੂੰ ਵੀ ਪਤਾ ਨਿਊਜ਼ੀਲੈਂਡ ਦਾ ਵੀਜ਼ਾ ਬਹੁਤ ਔਖਾ ਹੈ। ਅਸੀਂ ਇੱਕ ਮਹੀਨੇ ਦੇ ਵਿੱਚ ਹੀ ਤੁਹਾਨੂੰ ਨਿਊਜ਼ੀਲੈਂਡ ਦਾ ਵੀਜ਼ਾ ਲਵਾ ਕੇ ਦੇਵਾਂਗੇ।
ਕਿਹੜਾ ਵੀਜ਼ਾ ਹੁੰਦਾ ਬਈ ਇਹ?
ਇਹ ਵਿਜ਼ਟਰ ਵੀਜ਼ਾ ਹੁੰਦਾ, ਦੋ ਸਾਲ ਤੱਕ ਦਾ ਹੋਊਗਾ।
ਅੱਛਾ। ਇਹ
ਇਹਦੇ ਵੀ ਪੈਸੇ ਵੀਜ਼ਾ ਲੱਗਣ ਤੋਂ ਬਾਅਦ।
ਸੋ ਦੋਸਤੋ, ਜਿਹੜੇ ਵੀ ਤੁਹਾਡੇ ਦੋਸਤ ਬੇਰੁਜ਼ਗਾਰ ਨੇ, ਬਾਹਰ ਜਾਣਾ ਚਾਹੁੰਦੇ ਨੇ, video ਸ਼ੇਅਰ ਕਰਕੇ ਉਹਨਾਂ ਤੱਕ ਜਰੂਰ ਪਹੁੰਚਾ ਦਿਓ। ਸਕਰੀਨ ਤੇ ਨੰਬਰ ਚੱਲ ਰਿਹਾ।
ਬਈ ਬਈ ਇੱਕ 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 ਮਿੰਟ ਬਈ, ਇਹ ਸੀਟਾਂ ਲਿਮਟਿਡ ਹੈ, ਐ ਨਾ ਹੋਵੇ ਕਿਤੇ ਅਗਲੇ ਮਹੀਨੇ ਆਓ, ਹੁਣ ਹੀ ਆਓ।
ਹਾਂਜੀ,
ਇਹ ਸੀਟਾਂ ਬਹੁਤ ਲਿਮਟਿਡ ਹੈ। ਜਿਹੜਾ canada ਦਾ ਵਰਕ ਪਰਮਿਟ ਇਹੀ ਮਹੀਨੇ ਅਵੇਲੇਬਲ ਹੈ।
ਓਕੇ ਬਾਈ, video ਦੇਖ ਕੇ ਦੇਖਣ ਸਾਰ ਹੀ ਫੋਨ ਕਰ ਲਿਓ। ਸਕਰੀਨ ਤੇ ਨੰਬਰ ਚੱਲ ਰਿਹਾ। ਬਾਕੀ ਜਾਣਕਾਰੀ ਤੁਸੀਂ ਬਰਨਾਲੇ ਏਬੀ ਕੰਸਲਟ ਦਫ਼ਤਰ 'ਚ ਆ ਕੇ
ਇਸ video ਦੇ ਵਿੱਚ ਤੁਸੀਂ ਸੁਣਿਆ ਬਾਈ ਜੀ ਵੀ ਕੈਨੇਡਾ ਦੇ ਵਿੱਚ ਕਹਿੰਦੇ ਵੀ ਦਸਵੀਂ ਕਲਾਸ ਤੇ ਭੇਜਦੇ ਆ। ਬਾਈ ਜੀ, ਪਹਿਲਾਂ ਤਾਂ ਜੱਗੀ ਸਰਪੰਚ ਬਾਈ video ਬਣਾਉਣ ਦੇ ਲਈ ਤੁਹਾਡੇ ਤੇ ਮੈਂ video ਬਣਾ ਰਿਹਾ। ਪਹਿਲਾਂ ਤਾਂ ਮਾਫੀ ਬਾਈ ਜੀ, ਤੇ ਕਿਉਂਕਿ ਤੁਹਾਡੇ ਖਿਲਾਫ video ਬਣਾ ਰਿਹਾ। ਤੁਸੀਂ ਵਧੀਆ ਬੰਦੇ ਹੋ, ਵਧੀਆ ਕੰਮ ਕੀਤਾ ਤੁਸੀਂ, ਹਨਾ, ਪਰ ਕਹਿੰਦੇ ਹੁੰਦੇ ਵੀ ਚਾਰ ਕੁ ਪੈਸਿਆਂ ਦੀ ਖਾਤਰ ਯਾਰ ਤੁਸੀਂ ਕਿਸੇ ਦਾ ਫਿਊਚਰ ਨਾ ਖਰਾਬ ਕਰ ਦਿਓ। ਇਕੱਲੇ ਇੱਕ ਬੰਦੇ ਦਾ ਫਿਊਚਰ ਨਹੀਂ ਹੁੰਦਾ, ਉਹ ਸਾਰੇ ਬੰਦਿਆਂ ਦਾ ਫਿਊਚਰ ਹੁੰਦਾ, ਹਨਾ, ਪਰਿਵਾਰ ਦਾ, ਸਾਰੇ ਦਾ। ਪਹਿਲੀ ਗੱਲ ਤਾਂ ਦਸਵੀਂ ਦੇ ਬੇਸ ਤੇ ਕੋਈ
ਜਾਣਕਾਰੀ ਲੈ ਸਕਦੇ ਹੋ। ਧੰਨਵਾਦ ਜੀ।
ਦਸਵੀਂ ਦੇ ਬੇਸ ਤੇ ਕੋਈ ਇੱਦਾਂ ਦਾ ਸਿਸਟਮ ਕੈਨੇਡਾ ਦੇ ਵਿੱਚ ਹੈ ਨਹੀਂਗਾ ਵੀ ਜਿਹੜਾ ਤੁਸੀਂ ਦਸਵੀਂ ਦੇ ਬੇਸ ਤੇ ਸਿੱਧਾ ਵਰਕ ਪਰਮਿਟ ਆ ਜਾਓ। ਕਰਨਾ ਇਹਨਾਂ ਨੇ ਵੀ ਉਹੀ ਆ ਬਾਈ ਜੀ, ਆਪਾਂ ਪਹਿਲਾਂ ਵੀ ਕਈ video ਦੇ ਵਿੱਚ ਬੋਲਿਆ। ਪਹਿਲਾਂ ਤਾਂ ਜਦੋਂ ਕੋਈ ਕੰਸਲਟੈਂਟ ਜਾਊਗਾ ਜਾਂ ਕੋਈ ਬੰਦਾ ਕੋਈ ਜਾਊਗਾ ਇਹਨਾਂ ਕੋਲੇ, ਤਾਂ ਉਹਨਾਂ ਨੂੰ ਕਹਿਣਗੇ ਵਿਜ਼ਟਰ ਵੀਜ਼ਾ ਲਵਾ ਦਿਆਂਗੇ, ਫਿਰ ਵਿਜ਼ਟਰ ਨੂੰ ਬਾਈ ਜੀ ਵਰਕ 'ਚ ਕਨਵਰਟ ਕਰ ਦੇਣਗੇ। ਤੇ ਜਾਂ ਬਾਈ ਜੀ ਪਹਿਲਾਂ ਹੀ ਇੱਧਰ ਕਿਸੇ ਨਾ ਕਿਸੇ ਬਿਜ਼ਨਸਮੈਨ ਨਾਲ ਜਾਂ ਕਿਸੇ ਲਾਇਰ ਨਾਲ ਜਾਂ ਕਿਸੇ ਏਜੰਟ ਨਾਲ ਗੱਲ ਕਰੀ ਬੈਠੇ ਹੋਣੇ ਆ ਵੀ ਐਲ ਐਮ ਆਈਆਂ ਸਾਡੇ ਕੋਲ ਚਾਰ ਪੰਜ ਪਈਆਂ ਬਾਈ ਜੀ ਫ੍ਰੀ ਵਾਲੀਆਂ, ਜਿਹੜੀਆਂ ਸਰਕਾਰ ਦੁਆਰਾ ਅਲਾਟ ਕੀਤੀਆਂ ਜਾਂਦੀਆਂ, ਹਰੇਕ ਬਿਜ਼ਨਸਮੈਨ ਨੂੰ ਕੀਤੀਆਂ ਜਾਂਦੀਆਂ, ਤੇ ਉਹ ਬਾਈ ਫਿਰ ਮੁੱਲ ਵੇਚਦਾ punjab ਦੇ ਵਿੱਚ। ਜਾਂ ਇਹ ਪਹਿਲਾਂ ਹੀ ਕਿਸੇ ਨਾ ਕਿਸੇ ਇੱਧਰ ਐਡਜਸਟਮੈਂਟ ਕਰੀ ਬੈਠੇ ਹੋਣੇ ਆ ਐਲ ਐਮ ਆਈਆਂ ਵੇਚਣ ਦੀ, ਸੇਲ ਕਰਨ ਦੀ। ਤੇ ਤੁਸੀਂ ਬਾਈ ਜੀ video ਦੇ ਵਿੱਚ ਇਹ ਨਹੀਂ ਦੱਸਿਆ ਹੈਗਾ ਵੀ ਉਹ ਕਿੰਨੇ ਪੈਸੇ ਲੈਣਗੇ। ਪੈਂਤੀ ਤੋਂ ਚਾਲੀ ਲੱਖ ਰੁਪਈਆ ਲੈ ਕੇ ਵਿਜ਼ਟਰ ਵੀਜ਼ੇ ਤੋਂ ਵਰਕ ਦੇ ਵਿੱਚ ਕਨਵਰਟ ਕਰਾਉਣਗੇ, ਤੇ ਚਾਲੀ ਲੱਖ ਰੁਪਈਏ ਦਾ ਬਾਈ ਜੀ ਜੇ ਤੁਸੀਂ ਕਹਿੰਦੇ ਆ ਵੀ ਇਨਵੈਸਟਮੈਂਟ ਕਰਨੀ, ਮੈਨੂੰ ਨਹੀਂ ਲੱਗਦਾ। ਬਾਕੀ ਦੋ ਕੁ ਮਹੀਨਿਆਂ ਦੇ ਵਿੱਚ ਬਾਈ ਜੀ ਵਿਜ਼ਟਰ ਵੀਜ਼ਾ ਹੀ ਆਉਂਦਾ, ਵਰਕ ਪਰਮਿਟ ਤਾਂ ਇੱਥੇ ਜਿਹੜੇ ਕੈਨੇਡਾ ਆ ਕੇ ਖੁਦ ਐਕਸਟੈਂਸ਼ਨ ਪਾਉਂਦੇ ਜਾਂ ਅਪਲਾਈ ਕਰਦੇ, ਕੈਨੇਡਾ 'ਚ ਬੈਠੇ ਅਪਲਾਈ ਕਰਦੇ ਬਾਈ ਜੀ, ਦੋ ਮਹੀਨਿਆਂ 'ਚ ਤਾਂ ਉਹਨਾਂ ਦਾ ਨਹੀਂ ਆਉਂਦਾ। ਪਹਿਲਾਂ ਤਾਂ ਇਹ ਆ। ਤੇ ਬਾਕੀ ਦੂਜੇ ਨੰਬਰ ਤੇ ਬਾਈ ਜੀ ਵਿਜ਼ਟਰ ਵੀਜ਼ਾ ਵਰਕ ਪਰਮਿਟ ਵਿੱਚ ਅਪਲਾਈ ਕਰਨ ਦੇ ਬਹੁਤ ਲੰਬੇ ਪ੍ਰੋਸੈਸ ਆ ਜਿਹੜੇ ਹੈਗੇ ਆ। ਤੇ ਬਾਈ ਬਣ ਕੇ ਕਿਸੇ ਨੂੰ ਗੁੰਮਰਾਹ ਨਾ ਕਰਿਆ ਕਰੋ, ਹਨਾ, ਵੀ ਤੁਹਾਡੇ ਚਾਰ ਪੈਸਿਆਂ ਦੀ ਖਾਤਰ ਯਾਰ ਕਿਸੇ ਬੰਦੇ ਦੀ, ਕਿਸੇ ਪਰਿਵਾਰ ਦੀ ਸਾਰੀ ਜਿਹੜੀ ਉਹ ਜ਼ਿੰਦਗੀ ਤਬਾਹ ਹੋਣ ਦੇ ਸਿਰ ਤੇ ਦੇ ਕਿਨਾਰੇ ਜਾ ਵੜਦੀ ਆ, ਹਨਾ। ਤੇ ਤੁਸੀਂ ਸਿਰਫ ਆਪਦਾ ਚਾਰ ਪੈਸੇ ਲੈ ਕੇ ਗਾਂਹ ਹੋਣਾ ਹੁੰਦਾ। ਤੇ ਤੁਸੀਂ ਵਧੀਆ ਕੰਮ ਕਰਦੇ ਹੋ ਬਾਈ ਜੀ, ਇਹੋ ਜਿਹੀਆਂ ਵੀਡੀਓ ਬਿਲਕੁਲ ਨਾ ਪਾਇਆ ਕਰੋ। ਤੇ ਠੀਕ ਆ, ਤੁਹਾਡਾ ਬਿਜ਼ਨਸ ਆ ਬਾਈ, ਪਰ ਕਹਿੰਦੇ ਹੁੰਦੇ ਆ ਵੀ ਮੈਂ ਬਹੁਤ ਸਾਰੇ ਦਿਨਾਂ ਤੋਂ ਇਹ ਜਿਹੜੀ video ਆ ਵੇਖ ਕੇ ਛੱਡਤੀ ਸੀਗੀ, ਪਰ ਯਾਰ ਜ਼ਮੀਰ ਆ ਜਿਹੜਾ ਉਹ ਵਾਰ-ਵਾਰ ਕਹੀ ਜਾਂਦਾ ਸੀ ਵੀ ਤੁਸੀਂ ਲੋਕਾਂ ਨੂੰ ਇਸ ਚੀਜ਼ ਬਾਰੇ ਦੱਸੋ। ਬਾਈ ਜੀ, ਇਹ ਵਿਜ਼ਟਰ ਵੀਜ਼ਾ ਵਿਜ਼ਟਰ ਵੀਜ਼ਾ ਨੂੰ ਬਾਅਦ ਦੇ ਵਿੱਚ ਕਨਵਰਟ ਕਰਨ ਦੇ ਲਈ ਤੁਹਾਨੂੰ ਐਲ ਐਮ I A ਖਰੀਦਣੀ ਪੈਂਦੀ ਹੈ। ਐਲ ਐਮ I A ਖਰੀਦਣ ਦੇ ਇੱਥੇ ਜਿਹੜੇ canada ਦੇ ਵਿੱਚ ਪੱਚੀ ਤੋਂ ਤੀਹ ਹਜ਼ਾਰ ਡਾਲਰ ਲੱਗਦੇ ਆ, ਜਿਹੜਾ ਆਮ ਰੇਟ ਚੱਲੀ ਜਾਂਦਾ ਇੱਥੇ canada ਦੇ ਵਿੱਚ ਪੱਚੀ ਤੋਂ ਤੀਹ ਹਜ਼ਾਰ ਡਾਲਰ ਲੱਗੂਗਾ। ਪਰ ਉਦੋਂ ਪਹਿਲਾਂ ਵੀ ਤੁਹਾਨੂੰ ਜੇ ਤੁਸੀਂ ਐਲ ਐਮ I A ਕਿਸੇ ਟਰੱਕ ਦੀ ਵੀ ਖਰੀਦਣੀ ਹੈ ਇੱਥੇ ਪਹਿਲਾਂ, ਤਾਂ ਉਹਦੇ ਲਈ ਵੀ ਤੁਹਾਨੂੰ ਟਰੱਕ ਦਾ ਲਾਇਸੈਂਸ ਬਣਾਉਣ ਦੇ ਲਈ ਘੱਟੋ ਘੱਟ ਅੱਠ ਦਸ ਹਜ਼ਾਰ ਡਾਲਰ ਦੀ ਇਨਵੈਸਟਮੈਂਟ ਕਰਨੀ ਪਊਗੀ। ਵੀਹ ਪੱਚੀ ਹਜ਼ਾਰ ਦੀ ਤੁਹਾਨੂੰ ਜਿਹੜੀ ਆ ਐਲ ਐਮ I A ਖਰੀਦਣ ਦੇ ਲਈ ਕੰਪਨੀ ਨੂੰ ਪੇ ਕਰਨੇ ਪੈਣਗੇ। ਅਤੇ ਬਾਕੀ ਬਾਈ ਜੀ ਕੋਈ ਦੱਸਦਾ ਨਹੀਂ ਹੁੰਦਾ, ਜੇ ਤੁਸੀਂ ਨਿਊਜ਼ੀਲੈਂਡ ਵੀ ਜਾਂਦੇ ਆ ਤਾਂ ਬਾਈ ਬਹੁਤ ਸਾਰੇ ਪਹਿਲਾਂ ਜਿਹੜੇ ਤੁਸੀਂ video ਵੇਖੀਆਂ ਹੀ ਹੋਣੀਆਂ, ਕੰਮ ਕੁੰਮ ਦੀ ਬਾਈ ਜੀ ਬਹੁਤ ਜ਼ਿਆਦਾ ਵੱਡੇ ਪੱਧਰ 'ਤੇ ਮੰਦੀ ਹੈ। ਜੇ ਤੁਸੀਂ ਚਾਹੁੰਦੇ ਕਹਿੰਦੇ ਹੋ ਵੀ ਵਿਜ਼ਟਰ ਵੀਜ਼ਾ ਦੇ ਨਾਂ 'ਤੇ ਤੁਸੀਂ ਤੁਹਾਨੂੰ ਇਹ ਕੰਮ ਦਵਾ ਦੇਣਗੇ, ਤਾਂ ਬਾਈ ਜੀ ਵਹਿਮ ਆ। ਵਿਜ਼ਟਰ ਵੀਜ਼ਾ ਦੇ ਉੱਤੇ ਤੁਸੀਂ ਕੰਮ ਨਹੀਂ ਕਰ ਸਕਦੇ ਪਹਿਲੀ ਗੱਲ ਤਾਂ। ਅਤੇ ਬਾਈ ਪਤਾ ਨਹੀਂ ਤੁਹਾਨੂੰ ਕਿਹੜੇ ਸੁਪਨੇ ਦਿਖਾ ਕੇ ਵੀ ਜਲਦੀ ਜਲਦੀ ਆ ਜਾਓ, ਸੀਟਾਂ ਖਾਲੀ ਆ। ਇਹ ਸਿਰਫ ਤੁਹਾਨੂੰ ਇੱਕ ਸੁਪਨੇ ਦਿਖਾਏ ਜਾਂਦੇ, ਇਹਨਾਂ ਚੱਕਰਾਂ 'ਚ ਨਾ ਪਾਓ। ਵਿਜ਼ਟਰ ਵੀਜ਼ੇ ਦੇ ਨਾਮ 'ਤੇ ਤੁਹਾਡੇ ਨਾਲ ਜਿਹੜੀਆਂ ਲੱਖਾਂ ਡਾਲਰਾਂ ਦੀਆਂ ਤੁਹਾਡੇ ਪਰਿਵਾਰ ਨਾਲ ਤੁਹਾਡੀਆਂ ਜਿਹੜੀਆਂ ਜ਼ਮੀਨਾਂ ਵੀ ਜਿਹੜੀਆਂ ਵਿਕਾ ਦਿੱਤੀਆਂ ਜਾਂਦੀਆਂ, ਅਤੇ ਇੱਥੇ ਆ ਕੇ ਬਾਈ ਜੀ ਫਿਰ ਬਣਦਾ ਇਹਨਾਂ ਚੀਜ਼ਾਂ ਦਾ ਕੁਛ ਵੀ ਨਹੀਂ ਹੈਗਾ। ਸੋ ਬਾਈ ਜੀ ਸਮਝਣ ਦੀ ਕੋਸ਼ਿਸ਼ ਕਰਿਆ ਕਰੋ। ਅਤੇ ਬਾਈ ਜੀ ਨੂੰ ਵੀ ਮੇਰੀ ਰਿਕੁਐਸਟ ਆ, ਇਹੋ ਜਿਹੇ ਬਿਜ਼ਨਸ ਆ ਜਿਹੜੇ ਪ੍ਰਮੋਟ ਨਾ ਕਰੇ ਜਾਣ, ਜਿਹੜੇ punjab ਨੂੰ ਅਤੇ ਇੱਕ ਪਰਿਵਾਰ ਨੂੰ ਜਿਹੜਾ ਹੈ ਨਾ ਕਿੰਨਾ ਉਹ ਬਰਬਾਦ ਕਰਦੇ ਹੋਣ। ਅਤੇ ਖਾਸ ਕਰਕੇ punjab ਨੂੰ, ਠੀਕ ਆ ਮਜਬੂਰੀ ਆ ਲੋਕਾਂ ਦੀ ਆਉਣਾ ਬਾਹਰ, ਪਰ ਲੋਕਾਂ ਦੀ ਮਜਬੂਰੀ ਦਾ ਯਾਰ ਫਾਇਦਾ ਨਾ ਚੱਕੋ, ਹੈ ਨਾ। ਬਹੁਤ ਬਹੁਤ ਧੰਨਵਾਦ ਜੀ।